ਬਿਆਪਰੇ ਰਾਮ ਨਾਮ ਸੁਧੇਂ ਗਿਆਨੀ ਜੋ ਦਾ ਨਾ ਤਪਾਰ ਰਾਮ ਨੰਦ ਗਾਪਾ ਦੁਰ ਸਭਾਏ ਅੰਤ ਹਰ ਬੰਗਾਇ ਆਸ ਕਰੇ ਕਰਿਆ ਸੋ ਕੋ ਸੋ ਨਿਹਾਲੇ ਜੈ ਸਿਧਿਆ ਗਵਾਲੇ ਜਤ ਸਭਾ ਕਰੇ ਰਵੈ ਕਾ ਜਸੇ ਹਾ ਸਾਥ ਸਤਿ ਪਾਈਏ ਜਨਮ ਪਾਇਆ ਜੈ ਤਾਂ ਜੇ ਅਲਵਾ ਸਾਬੋ ਸੋਕੇ ਅਸਾ ਕੀਤੇ ਨਿਕਲਿਆ ਤਕਰੀਬਨ ਮੈਂ 2009 ਚ ਅੰਮ੍ਰਿਤ ਛਕਿਆ ਕੁਝ ਇਸ ਤਰ੍ਹਾਂ ਦੇ ਹਾਲਾਤ ਬਣ ਗਏ ਸਾਡੇ ਵੀ ਜਦੋਂ ਕਿਸੇ ਨੇ ਵੀ ਅਪਣਾਇਆ ਨਹੀਂ ਪਰ ਗੁਰੂ ਪੰਥ ਨੇ ਗੁਰੂ ਸਾਹਿਬ ਨੇ ਮੈਨੂੰ ਆਪਣੀ ਗੱਲ ਬੱਕਰੀ ਚ ਲਿਆ ਸਿੰਘ ਸਜਾਇਆ ਔਰ ਪੜ੍ਹਾਈ ਕਰੇ ਗੁਰਮੁਖ ਪਿਆਰਿਆਂ ਨੇ ਮੈਨੂੰ ਪੜ੍ਹਾਈ ਕਰਾਈ ਅੱਜ ਮੈਂ ਪੀ ਐਚ ਡੀ ਕਰਦਾ ਪਿਆ ਨਾਲ ਗਤਕਾ 골ਡ ਮੈਡਲ ਨਾਲ ਔਰ ਫਿਰ ਮਾਨ ਬਣਾ ਲਿਆ ਵੀ ਮੈਂ ਸਿੱਖੀ ਦਾ ਪ੍ਰਚਾਰ ਹੀ ਕਰਨਾ ਔਰ ਇੱਕ ਲਹਿਰ ਚਲਾਈ ਹੈ ਘਰ ਘਰੇ ਅੰਦਰ ਧਰਮਸ਼ਾਲ ਹੋਵੇ ਕੀਰਤਨ ਸਦਾ ਬਸਵਾ ਇਸ ਲਹਿਰ ਦੇ ਮੁਤਾਬਕ ਅਸੀਂ ਤਕਰੀਬਨ ਗਰਦਾਸਪੁਰ ਦੇ 663 ਪਿੰਡ ਨੇ ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਅੱਧੇ ਕੇ ਪਿੰਡ ਕਵਰ ਕਰ ਚੁੱਕੇ ਆ ਔਰ 5000 ਤੋਂ ਵੱਧ ਪ੍ਰਾਣੀਆਂ ਨੂੰ ਅਸੀਂ ਜਿਹੜੇ ਉਹ ਮੇ ਕੋਲ ਲਿਸਟਾਂ ਨਹੀਂ ਪਈਆਂ ਨੇ ਉਹਨਾਂ ਵਿੱਚ ਅਸੀਂ 5000 ਤੋਂ ਵੱਧ ਪ੍ਰਾਣੀਆਂ ਨੂੰ ਅਸੀਂ ਅਮਰਤਾਰੀ ਕਰਵਾ ਚੁੱਕੇ ਆ ਔਰ ਸ੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਪਿਆਰੇ ਸਹਿਬਾਨ ਬੁਲਾ ਕੇ ਬੱਚਿਆਂ ਨੂੰ ਜਾਂ ਵੱਡਿਆਂ ਨੂੰ ਸਿਗੁਰਮਤਨਾ ਜੋਰ ਚੁਕੇ ਆਂ ਔਰ ਮੈਂ ਪਿੰਡ ਪਿੰਡ ਜਾ ਕੇ ਕਥਾ ਵੀ ਕੀਤੀ ਹੈ ਗੁਰਮਤਿ ਦੀਆਂ ਕਲਾਸਾਂ ਵੀ ਲਾਈਆਂ ਨੇ ਸ਼ਾਸਤਰੀ ਵਿਧੀਆਂ ਵੀ ਬੱਚਿਆਂ ਨੂੰ ਦਿੱਤੀਆਂ ਤਾਂ ਜੋ ਬੱਚੇ ਗੁਰਸਿੱਖੀ ਨਾਲ ਜੁੜ ਸਕਣ ਜੇ ਗੁਰਸਿੱਖੀ ਨਾਲ ਜੁੜ ਜਾਣਗੇ ਗੁਰੂ ਇਤਿਹਾਸ ਪੜਨਗੇ ਬਾਣੀ ਪੜਨਗੇ ਸੰਥਿਆ ਕਰਨਗੇ ਤੇ ਪਿਆਰਿਓ ਆਪਣਾ ਜੀਵਨ ਸਫਲ ਬਣਾ ਸਕਣ ਕਿਉਂਕਿ ਮੈਂ ਆਪਣੀ ਜ਼ਿੰਦਗੀ 'ਚ ਬਹੁਤ ਮਾੜੇ ਹਾਲਾਤ ਦੇਖੇ ਨੇ ਇਹ ਤੱਕ ਇੱਕ ਵਾਰੀ ਨੌ ਭਰੇਦਾਂ ਦੀ ਵੀ ਆ ਗਈ ਮੈਂ ਖੁਦ ਖੁਸ਼ੀ ਕਰਨ ਤੱਕ ਵੀ ਚਲਾ ਗਿਆ ਸੀ ਤੇ ਅੱਜ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜਿਹਨੂੰ ਕੋਈ ਗੁਰਮੁਖ ਪਿਆਰੇ ਮਿਲੇ ਉਹਨਾਂ ਨੇ ਮੈਨੂੰ ਗੁਰਮਤਿ ਵਿਦਿਆ ਦਿੱਤੀ ਜਾਂ ਬਾਣੀ ਦੇ ਨਾਲ ਜੋੜਿਆ ਅੱਜ ਜੇ ਮੈਨੂੰ ਜੀਵਨ ਜਾਂਚ ਮਿਲ ਗਿਆ ਇੱਕ ਨਵਾਂ ਜੀਵਨ ਮਿਲ ਗਿਆ ਸਿੱਖਣ ਦਾ ਤੇ ਕੁਝ ਕਰਨ ਦਾ ਤੇ ਮੈਂ ਚਾਹੁੰਨਾ ਵੀ ਇਹ ਦੂਜਿਆਂ ਨੂੰ ਵੀ ਇਹ ਚੀਜ਼ ਉਹ ਸੇਧ ਲੈ ਕੇ ਜੇ ਕੋਈ ਭੁੱਲਿਆ ਭਟਕਿਆ ਵੀ ਰਹਿ ਗਿਆ ਉਹ ਵੀ ਗੁਰਮਤਿ ਨਾਲ ਜੁੜ ਕੇ ਆਪਣਾ ਜੀਵਨ ਵਧੀਆ ਬਣਾ ਸਕਦਾ ਜੀ ਜੀ ਮੇਰੇ ਆਪਣੇ ਪਰਿਵਾਰ ਨੇ ਮੇਰੀ ਉਦੋਂ ਮੈਂ ਸਿੱਖੀ ਚ ਆਇਆ ਨਹੀਂ ਮੇਰੇ ਆਪਣੇ ਕੋ ਕਹਿੰਦੇ ਕਹੇ ਸੰਦੀਪ ਹਮ ਕਿਆ ਕਹੇ ਕਹੇ ਤੋ ਇੱਕ ਬਾਰ ਆਪਣੇ ਕੋ ਆਪਣਾ ਮਾਰੇ ਮਾਰੇ ਇੱਕ ਪਰਿਵਾਰ ਇਹ ਮੇਰਾ ਛੋਟੀ ਉਮਰ ਦੇ ਵਿੱਚ ਮੈਂ ਜਦੋਂ ਲਿਖਿਆ ਸੀ ਕਹੇ ਸੰਦੀਪ ਹਮ ਕਿਆ ਕਹੇ ਕਹੇ ਤੋ ਇੱਕ ਬਾਰ ਆਪਣੇ ਕੋ ਆਪਣਾ ਮਾਰੇ ਮਾਰੇ ਇੱਕ ਪਰਿਵਾਰ ਮੇਰੇ ਆਪਣੇ ਪਰਿਵਾਰ ਨੇ ਮੇਤੇ ਬਹੁਤ ਅਸ਼ਰਧਤ ਕੀਤਾ ਤਰਾਂ ਤਰਾਂ ਮੇਤੇ ਅਸ਼ਰਧਤ ਕੀਤਾ ਇੱਥੋਂ ਇੱਕ ਮਿੰਨ ਮਾਰਨ ਦੀ ਵੀ ਬਹੁਤ ਵਾਰੀ ਕੋਸ਼ਿਸ਼ ਕੀਤੀ ਤੇ ਮੁਰਗ ਪੰਥ ਨੇ ਮੈਨੂੰ ਆਪਣੇ ਗੱਲ ਵਕਰੀ ਚ ਲੈ ਆ ਤੇ ਅੱਜ ਪੰਥ ਦਾ ਹੀ ਬਣ ਕੇ ਅਸੀਂ ਰਹਿ ਕੇ ਪ੍ਰਚਾਰ ਕਰਨ ਦੀ ਕੋਸ਼ਿਸ਼ ਕਰਦੇ ਪਈਆਂ ਮੇਰੀ ਮਦਰ ਨੂੰ ਇੱਥੋਂ ਇੱਕ ਵੀ ਸਾਰ ਕੇ ਮਾਰ ਦਿੱਤਾ ਗਿਆ ਸੀ ਅੱਜ ਤੱਕ ਕੁਝ ਨਹੀਂ ਬਣਿਆ ਪਿਛਲੇ ਦਿਨੀ ਮੇਰੇ ਤੇ ਹਮਲਾ ਵੀ ਕੀਤਾ ਗਿਆ ਔਰ ਕੁਛ ਵੀ ਨਹੀਂ ਬਣਨ ਦਿੱਤਾ ਉਹਨਾਂ ਨੇ ਪੈਸੇ ਦੇ ਯੋਰ ਨਾਲ ਗੁਰੂ ਸਾਹਿਬ ਦੀ ਕਿਰਪਾ ਨਾਲ ਵੀਰ ਜੀ ਗੁਰਮਤਿ ਪਿਆਰਿਆ ਨੇ ਮੇਰੀ ਬਹੁਤ ਮਦਦ ਕੀਤੀ ਹੈ ਮੈਂ ਦੁਕਾਨਾਂ ਤੱਕ ਕੰਮ ਕਰਕੇ ਆਪਣੀ ਪੜ੍ਹਾਈ ਨਹੀਂ ਛੱਡੀ ਤੇ ਅੱਜ ਗੁਰੂ ਸਾਹਿਬ ਦੀ ਕਿਰਪਾ ਨਾਲ ਪੀ ਐਚ ਡੀ ਦੀ ਤਿਆਰੀ ਕਰਦਾ ਪਿਆ ਅਗੇ ਗੁਰਮਤਿ ਦੇ ਵਿੱਚ ਤਾਂ ਜੋ ਅਸੀਂ ਵਾਤੋ ਵਾਤ ਆਪ ਹੀ ਸਿੱਖ ਕੇ ਦੂਜਿਆਂ ਨੂੰ ਵੀ ਸਿਖਾ ਸਕੀਏ ਜੀ ਹੋਰ ਕੀ ਕੀ ਕਰਦਾ ਇਹ ਮੈਂ ਅੱਗੇ ਵੀਰ ਜੀ ਮੇਰੀ ਏਮ ਹੈ ਵੀ ਮੈਂ ਇੱਕ ਜਥੇਬੰਦੀ ਤਿਆਰ ਕਰਨਾ ਜਾ ਰਿਹਾ ਹਾਂ ਉਦੇ ਵਿੱਚ ਅਸੀਂ ਆਪਣੇ ਬੱਚਿਆਂ ਨੂੰ ਨੈਸ਼ਨਲ ਲੈਵਲ ਤੱਕ ਪਹੁੰਚਾਉਣਾ ਚਾਹੁੰਦੇ ਆਂ ਦੂਸਰਾ ਅਸੀਂ ਇੱਕ ਜਥੇਬੰਦੀ ਇਸ ਤਰ੍ਹਾਂ ਚੱਲ ਰਹੀ ਹੈ ਅਸੀਂ ਘਰ ਘਰ ਪਿੰਡ ਪਿੰਡ ਜਾ ਕੇ ਪੂਰੇ ਪੰਜਾਬ ਨੂੰ ਕਵਰ ਕਰ ਸਕੀਏ ਜਾਂ ਤਾਂ ਜੋ ਅਸੀਂ ਸਿੱਖੀ ਦਾ ਪ੍ਰਚਾਰ ਕਰ ਸਕੀਏ ਵੀਰ ਜੀ ਇੱਥੇ ਇੱਕ ਚੀਜ਼ ਮੈਂ ਉਦਾਹਰਨ ਦੇ ਕੇ ਦੱਸਣ ਲੱਗਾ ਮੇਰੇ ਮਦਰ ਸਮਝਾਉਂਦੇ ਰਹੇ ਆ ਕਹਿੰਦੇ ਜੇ ਪਾਣੀ ਜੇ ਪਿਆ ਪੱਥਰ ਜੇ ਖੁਰਦਾ ਨਹੀਂ ਨਾ ਤੇ ਕੰਮ ਸੇ ਕੰਮ ਸੂਰਜ ਦੀ ਤਾਬੇ ਤੋਂ ਤਾਂ ਬਚਿਆ ਰਹਿੰਦਾ ਜੇ ਕੋਈ ਗੁਰਮੁਖ ਪਿਆਰੇ ਅਮਰ ਸ਼ਕਿਆ ਉਨੇ ਕਾਰ ਪਹਿਨੇ ਆ ਮੂੰਹ ਤੇ ਦਾੜਾ ਤੇ ਕੰਮ ਸਿਕਮ ਮਾਰਾ ਕੰਮ ਕਰਨ ਤੋਂ ਬਾਅਦ ਉਹਨੂੰ ਸੇਰ ਤੇ ਮਿਲੇਗੀ ਨਾ ਨਸ਼ਾ ਕਰਨ ਤਾਂ ਵੀ ਸੋਚੇਗਾ ਸਹੀ ਵੀ ਮੇਰੇ ਮੂੰਹ ਤੇ ਦਾੜਾ ਮੇਰੇ ਗਾਲ ਦੇ ਵਿੱਚ ਕਰਪਾਨ ਇਸ ਕਰਕੇ ਅਸੀਂ ਇਹ ਮਨ ਸਮਝਾਵਨ ਕਰਨੇ ਕਸ਼ੂਕ ਪਰਿਅ ਗਿਆਨ ਜਦੋਂ ਥੋੜੀ ਜਿਹੀ ਮਾਤ ਹੋਵੇ ਜਦੋਂ ਮਨ ਨੂੰ ਜਵਾਬਾਨ ਲੱਗਿਓ ਤਬੇ ਰੋਸ ਜਗ ਜਦੋਂ ਮਨ ਨੂੰ ਕੋਈ ਗਾਲ ਲੱਗਦੀ ਹੈ ਤੇ ਬੰਦਾ ਆਟੋਮੈਟਿਕ ਉਹ ਚੀਜ਼ ਨੂੰ ਰੋਕ ਜਾਂਦਾ ਜੀ ਤੇ ਮੇਰੀ ਇਹ ਏਮ ਹੈ ਵੱਧ ਤੋਂ ਵੱਧ ਅਸੀਂ ਪ੍ਰਚਾਰ ਕਰ ਚੱਕੀਏ ਅਸੀਂ ਬੱਚਿਆਂ ਨੂੰ ਗੁਰਮਤ ਨਾਲ ਜੋੜਨਾ ਚਾਹੁੰਦੇ ਹਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਹਰਮੇਸ਼ ਸਿੰਘ ਆ ਮੈਨੂੰ ਇੱਥੇ ਲਗਭਗ ਡੇਢ ਸਾਲ ਹੋ ਗਿਆ ਆਂਦੇ ਨੂੰ ਮੈਂ ਪਹਿਲਾਂ ਆਪਣੇ ਇੱਕ ਹੋਰ ਅਖਾੜਾ ਲਾਇਆ ਸੀ ਮੇਰੇ ਪਹਿਲਾਂ ਵੀ ਇੱਕ ਉਸਤਾਦ ਰਿਹਾ ਪਰ ਜੋ ਮੈਂ ਇੱਥੇ ਆ ਕੇ ਸਿੱਖਿਆ ਉਹ ਉਥੇ ਨਾ ਮੈਂ ਸਿੱਖ ਨਹੀਂ ਸਕਿਆ ਸੀ ਠੀਕ ਹੈ ਉਥੇ ਮੈਂ ਜੋ ਸਿੱਖਿਆ ਸੀ ਇੱਥੇ ਆ ਕੇ ਉਹ ਬਹੁਤ ਹੀ ਜ਼ਿਆਦਾ ਡਿਫਰੈਂਟ ਹੈ ਇੱਥੇ ਠੀਕ ਹੈ ਇੱਥੇ ਮੈਂ ਹਰ ਇੱਕ ਚੀਜ਼ ਹਰ ਇੱਕ ਨਾਲ-ਨਾਲ ਮੈਂ ਆਪਣੀ ਗੁਰਮਤਿ ਦੀ ਕਲਾਸ ਲਗਾਈ ਆ ਨਾਲ-ਨਾਲ ਮੈਂ ਆਪਣਾ ਗਤਕੇ ਦੀ ਸਿੱਖਲਾਈ ਲਈ ਆ ਹਰ ਇੱਕ ਚੀਜ਼ ਜਿੱਦਾਂ ਸਿੱਖਦੇ ਆ ਉਥੇ ਅਸੀਂ ਸਿੱਧਾ ਮਤਲਬ ਜੋ ਹੋ ਗਿਆ ਹੋ ਗਿਆ ਇੱਥੇ ਹਰ ਇੱਕ ਜੀ ਸਟੈਪ ਬਾਈ ਸਟੈਪ ਸਿੱਖਦੇ ਪਏ ਆ ਹਰ ਇੱਕ ਕਿਵੇਂ ਕਿਸੇ ਮਤਲਬ ਕੋਈ ਵੀ ਘਟਨਾ ਵਾਪਰਦੀ ਆ ਜਿਵੇਂ ਰਾਤ ਹਨੇਰੇ ਕਿਤੇ ਤੁਰਦੇ ਪਏ ਆ ਠੀਕ ਹੈ ਸਾਨੂੰ ਕਿਤੇ ਕੋਈ ਕੋਈ ਹੰਬਲਾ ਹੋ ਜਾਏ ਅਸੀਂ ਉੱਥੇ ਕੀ ਕਰਾਂਗੇ ਸਾਡੇ ਕੋਲ ਇਥੋਂ ਤੱਕ ਸਾਨੂੰ ਇਹ ਸਿੱਖਿਆ ਦਿੱਤੀ ਗਈ ਹੈ ਕਿ ਬਿਨਾ ਸ਼ਸਤਰ ਦੇ ਅਸੀਂ ਲੜ ਸਕਦੇ ਹਾਂ ਸਾਡੇ ਕੋਲ ਹਰ ਇੱਕ ਚੀਜ਼ ਸਾਨੂੰ ਸਿਖਾਈ ਗਈ ਹੈ ਅਸੀਂ ਡਿਫੈਂਸ ਕਿਵੇਂ ਕਰਨਾ ਅਟੈਕ ਕਿਵੇਂ ਕਰਨਾ ਸਾਨੂੰ ਹਰ ਇੱਕ ਚੀਜ਼ ਦੱਸੀ ਗਈ ਹੈ ਅਸੀਂ ਸਾਰੇ ਲਗਭਗ ਇੱਕ ਸਾਡਾ ਸਾਰਾ ਪਰਿਵਾਰ ਆ ਠੀਕ ਹੈ ਪਰਵਾਰ ਵਾਂਗ ਰਹਿੰਦੇ ਜਿੰਨੇ ਵੀ ਛੋਟੇ ਛੋਟੇ ਬੱਚੇ ਆ ਰਹੇ ਸਾਡੇ ਕੋ ਸਾਰੇ 4 ਸਾਲ ਤੋਂ ਉੱਪਰ ਜਿੰਨੇ ਵੀ ਸਾਡੀ ਵੱਡੀ ਉਮਰ ਦੇ ਅਸੀਂ ਸਾਰਿਆਂ ਨੂੰ ਸਿਖਾਉਂਦੇ ਆ ਨਾਲ ਨਾਲੇ ਅਸੀਂ ਖੁਦ ਵੀ ਸਿੱਖਦੇ ਆ ਆਪ ਵੀ ਸ਼ਸਤਰ ਵਿਦਿਆ ਲੈਨੇ ਆ ਹੁਣ ਮੈਂ ਆਪਣਾ ਆਪਣਾ ਸ਼ਸਤਰ 1 ਸਾਲ ਹੋ ਗਿਆ ਮੈਨੂੰ ਪਹਿਲਾਂ ਇੱਕ ਸਿੱਖ ਗਿਆ ਉਸ ਤੋਂ ਬਾਅਦ ਮੈਂ ਆਪਣਾ ਚन्नई ਗਿਆ ਉੱਥੇ ਮੈਂ ਆਪਣੀ ਪੜ੍ਹਾਈ ਕੀਤੀ ਆ ਉੱਥੇ ਆਪਣੀ ਨੇਵੀ ਦੀ ਪੜ੍ਹਾਈ ਕਰ ਗਿਆ ਉਹਦੇ ਵਿੱਚ ਵੀ ਡਿਫੈਂਸ ਚਾਹੀਦਾ ਹੀ ਚਾਹੀਦਾ ਠੀਕ ਹੈ ਉਸੇ ਤਰ੍ਹਾਂ ਇੱਥੇ ਮੈਂ ਇੱਥੇ ਡਿਫੈਂਸ ਸਿੱਖਿਆ ਅਟੈਕ ਸਿੱਖਿਆ ਕਿਵੇਂ ਕਰਨਾ ਵਾ ਉਸੇ ਤਰ੍ਹਾਂ ਇਹ ਛੋਟੇ ਛੋਟੇ ਸਾਰੇ ਬੱਚਿਆਂ ਨੂੰ ਸਿਖ